ਇਹਦਾ ਕੰਮ ਰਹੂਗਾ ਜਿਹੜਾ ਪਸ਼ੂ ਬਾਰ-ਬਾਰ ਫਿਰਾਵਟ ਕਰਦਾ, ਹੀਟ 'ਚ ਨਹੀਂ ਆਉਣ ਲੱਗ ਰਿਹਾ, ਲੰਬੀ ਹੀਟ ਕੱਢਦਾ ਜਿਹੜਾ ਪਸ਼ੂ, ਹਾਰਮੋਨ ਇੰਬੈਲੈਂਸ ਹੋਏ ਹੋਏ ਆ ਜਿਹਦੇ, ਤਾਰਾਂ ਸਹੀ ਕਰਦਾ, ਕਨਸੀਵ ਨਹੀਂ ਹੁੰਦਾ ਜੀ।
ਠੀਕ ਹੈ, ਠੀਕ ਠੀਕ ਹੈ। ਹੂੰ ਅੱਛਾ,
ਗੰਨ ਵੀ ਸਹੀ ਕਰੋਸ ਹੋਣ ਲੱਗ ਰਹੀ ਹੈ ਡਾਕਟਰ ਕੋਲੇ, ਮਗਰ ਅਗਲੀ ਵਾਰ ਦੇਖਦੇ ਹਾਂ ਵੀਹ ਦਿਨ ਚ ਪਸ਼ੂ ਦੁਬਾਰਾ ਹੀਟ 'ਚ ਆ ਗਿਆ, ਜਾਂ ਤਿੰਨ ਮਹੀਨੇ ਬਾਅਦ ਪਸ਼ੂ ਆਪਾਂ ਚੈੱਕ ਕਰਾਉਂਦੇ ਹਾਂ ਜਦੋਂ ਡਾਕਟਰ ਕੋਲੇ, ਤਾਂ ਕਹਿੰਦੇ ਬਈ ਡਾਕਟਰ ਕਹਿੰਦੇ ਖਾਲੀ ਨਿਕਲਿਆ ਜੀ।
ਠੀਕ ਹੈ। ਖਾਲੀ ਨਿਕਲ ਜਾਂਦਾ ਹਨਾ।
ਹੁਣ ਉੱਥੇ ਆਪਣਾ ਜਿਹੜਾ ਫਾਰਮਰ ਹੈ ਉਹ ਮੱਥਾ ਫੜ ਕੇ ਬਹਿ ਜਾਂਦਾ, ਯਾਰ ਮੈਂ ਤਾਂ ਗੌਰ ਹੀ ਨਹੀਂ ਕਰੀ ਇਹਦੀ।
ਹੂੰ ਸਹੀ ਗੱਲ ਆ।
ਉਹਦੇ ਇਲਾਜ ਵਾਸਤੇ ਇੱਕ ਗਾਇਮਨ ਡਿਪੀ
ਮਤਲਬ ਕਿ ਇਹ A to Z repeater ਸਮੱਸਿਆ ਦਾ ਹੱਲ ਆ ਹਨਾ।
ਬਿਲਕੁਲ ਜੀ ਹੱਲ ਆ।
ਠੀਕ ਹੈ।
ਜੇ ਅਗਰ ਆਪਾਂ ਵੀਰੇ ਆਪਣੇ ਫਾਰਮ 'ਚ ਸੌ ਪਸ਼ੂ ਹੈਗੇ, ਅਗਰ ਰਿਪੀਟ ਕਰਦੇ ਆ, ਮੈਂ ਇੱਕ ਚੀਜ਼ ਤੁਹਾਨੂੰ ਕਲੀਅਰ ਕੱਟ ਕਰਦਾ ਵੀ ਸੌ ਪਸ਼ੂਆਂ ਨੂੰ ਦੇਵੋਗੇ ਪਹਿਲੀ ਵਾਰ 'ਚ ਅੱਸੀ ਤੋਂ ਸੱਤਰ ਤੋਂ ਅੱਸੀ ਪਸ਼ੂ ਪਹਿਲੀ ਵਾਰ ਕਨਸੀਵ ਹੁੰਦੇ ਆ, ਜਿਹੜਾ ਮੇਰੇ ਕੋਲ ਇਹਦਾ ਫੀਡਬੈਕ ਆਇਆ, ਪੋਜ਼ਿਟਿਵ ਫੀਡਬੈਕ ਜਿਹਨੂੰ ਆਪਾਂ ਕਹਿੰਦੇ ਆ।
ਹੂੰ ਹਾਂ, ਠੀਕ ਹੈ। ਠੀਕ ਆ ਵੀ ਫੀਲਡ ਦੇ।
ਆਪਣੇ ਪਸ਼ੂਆਂ 'ਚ ਪਚਾਸੀ ਪਰਸੈਂਟ ਹੁੰਦੀ ਹੈ ਨਿਊਟ੍ਰੀਸ਼ਨ ਦੀ ਕਮੀ ਹੁੰਦੀ ਹੈ, ਤੇਰਾਂ ਪਰਸੈਂਟ ਉਹਦੇ ਅੰਦਰ ਬੱਚੇਦਾਨੀ 'ਚ ਕੋਈ ਇਨਫੈਕਸ਼ਨ ਹੋਊਗਾ, ਦੋ ਪਰਸੈਂਟ ਹਾਰਮੋਨ ਦੀ ਦਿੱਕਤ ਹੁੰਦੀ ਹੈ। ਇਹ ਆਪਾਂ ਨੂੰ ਨੌਲੇਜ ਹੋਣੀ ਚਾਹੀਦੀ ਜੀ ਇਸ ਚੀਜ਼ ਦੀ, ਤਾਂ ਕਿ ਆਪਣਾ।
ਠੀਕ ਹੈ, ਠੀਕ ਹੈ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਪੀਡੀਐਫ ਮੇਲਾ ਜਗਰਾਉਂ ਤੇ, ਜਿੱਥੇ ਕਿ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਇੱਧਰ ਬੜੇ ਕਾਫ ਵਾਲਿਆਂ ਦੀ ਆਪਾਂ ਸਟਾਲ ਤੇ ਪਹੁੰਚੇ ਹੋਏ ਸੀਗੇ ਤੇ ਆਪਾਂ ਪ੍ਰੋਡਕਟ ਇਹ ਵਰਤਦੇ ਵੀ ਆਂਗੇ, ਸਭ ਬਹੁਤ ਮਸ਼ਹੂਰ ਪ੍ਰੋਡਕਟ ਆ, ਦੇਖ ਸਕਦੇ ਹੋ ਤੁਸੀਂ। ਤੇ ਇਹਨਾਂ ਤੋਂ ਆਪਾਂ ਨਾ ਇਹਦੀ ਜਾਣਕਾਰੀ ਤਾਂ ਆਪਾਂ ਲਈ ਹੋਈ ਹੈਗੀ, ਤੇ ਇੱਕ ਪ੍ਰੋਡਕਟ ਹੋਰ ਆ ਇਹਨਾਂ ਦੇ ਕੋਲੇ, ਆਹ ਤੁਸੀਂ ਦੇਖ ਸਕਦੇ ਹੋ। ਇਹ ਰਿਪੀਟਰ ਪਸ਼ੂਆਂ ਵਾਸਤੇ ਆ ਤੇ ਜਾਂ ਜਿਹੜੇ ਪਸ਼ੂ ਹੀਟ 'ਚ ਨਹੀਂ ਆਉਂਦੇ, ਮਤਲਬ ਟੋਟਲੀ ਜੋ ਪਸ਼ੂ ਰਿਪੀਟ ਹੋ ਰਿਹਾ ਵਾਰ-ਵਾਰ ਹਨਾ, ਉਸ ਚੀਜ਼ 'ਤੇ ਇਹ ਕੰਮ ਕਰਦਾਗਾ। ਤੇ ਆਪਾਂ ਇਸ ਬਾਰੇ ਸਾਰੀ ਜਾਣਕਾਰੀ ਲਵਾਂਗੇ ਵੀ ਕਿਵੇਂ ਇਹ ਵਰਤਣਾ ਤੇ ਕਿੰਨੇ ਪ੍ਰੋਡਕਟ ਵਰਤਣੇ ਆ, ਕਿਸ ਤਰ੍ਹਾਂ ਵਰਤਣਾ, ਮਤਲਬ A to Z ਸਾਰੀ ਜਾਣਕਾਰੀ ਆਪਾਂ ਲਵਾਂਗੇ। ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਬਾਕੀ ਕਿਸੇ ਤਰ੍ਹਾਂ ਦੀ ਵੀ ਕੋਈ ਜਾਣਕਾਰੀ ਲੈਣੀ ਆ, ਕੋਈ ਤੁਹਾਨੂੰ ਪ੍ਰੋਡਕਟ ਚਾਹੀਦਾ ਇਹਨਾਂ ਦਾ, ਬਾਇਓਡਿਸਿਡ ਕੰਪਨੀ ਦੇ ਨਾਂ ਤੇ ਇਹ ਇਹਨਾਂ ਦੀ ਕੰਪਨੀ ਹੈਗੀ ਤੇ ਪ੍ਰੋਡਕਟ ਵੀ ਇਸੇ ਨਾਮ ਤੇ ਆਉਂਦੇ ਹੈਗੇ। ਇਹਨਾਂ ਕੋਲੇ ਬੜਾ ਕਾਹ ਵੀ ਹੁੰਦਾ ਤੇ ਇਹ ਜਿਹੜੀ ਰਿਪੀਟਰ ਪਸ਼ੂਆਂ ਦਾ ਸੋਲੂਸ਼ਨ ਕਰਦੀ ਇਹ ਦਵਾਈ ਹੈ ਨਾ, ਤੇ ਇਹ ਦਵਾਈ ਵੀ ਤੁਹਾਨੂੰ ਇਹਨਾਂ ਤੋਂ ਮਿਲੂਗੀ। ਤੇ ਆਪਾਂ ਇਹਦੇ ਬਾਰੇ ਜਾਣਕਾਰੀ ਲੈਂਦੇ ਆ। ਜ਼ਿਆਦਾ ਜਾਣਕਾਰੀ ਲਈ ਤੁਸੀਂ ਕਾਲ ਕਰ ਸਕਦੇ ਹੋ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਗਾ, ਤੇ ਆਪਾਂ ਗੱਲਬਾਤ ਕਰਾਉਂਦੇ ਹਾਂ ਸਾਰੀ। ਵੀਡੀਓ ਚ ਐਂਡ ਤਾਈਂ ਜੁੜੇ ਰਹੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਇੰਦਰ ਬਾਈ,
ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਮੇਰਾ ਨਾਮ ਵਿਨੀਤ ਹੈ ਵੀਰੇ, ਹਰਿਆਣਾ ਹਿਸਾਰ ਤੋਂ ਆ।
ਹਾਂਜੀ, ਓਕੇ ਜੀ,
ਠੀਕ ਹੈ, ਇੱਥੇ ਆਪਾਂ ਅੱਜ ਪੀਡੀਐਫ ਮੇਲਾ ਲਾਇਆ ਹੋਇਆ ਸੀ, ਅੱਜ ਆਖਰੀ ਦਿਨ ਹੈ। ਤੇ ਹੁਣ ਤੁਸੀਂ ਜਿਵੇਂ ਆਪਣੇ ਸਟਾਲ ਤੇ ਆਏ ਹੋ, ਤੁਸੀਂ ਦੇਖਿਆ ਵੀ ਹੈ ਆਪਣੇ ਸਟਾਲ ਤੇ ਕੀ ਰੌਣਕ ਮੇਲਾ ਲੱਗਦਾ ਹੈ, ਆ ਕੇ ਸਾਰੇ ਪੁੱਛਦੇ ਆ ਬਾਈ ਬੜਾ ਕਾਫ ਵਾਲੇ ਦੀ ਸਟਾਲ ਕਿੱਥੇ ਹੈ।
ਓਕੇ ਜੀ, ਠੀਕ ਹੈ ਜੀ, ਠੀਕ ਹੈ। ਸਹੀ ਗੱਲ ਆ। ਉਹ ਬਹੁਤ ਰੌਣਕ ਮੇਲਾ ਲੱਗਦਾ ਹਨਾ, ਬਾਕੀ ਸਰਚ ਕਰਦੇ ਆ ਸਾਰੇ ਜਿੰਨੇ ਵੀ ਆਉਂਦੇ ਆ ਇੱਥੇ ਹਨਾ, ਤੇ ਲੱਭ ਕੇ ਆਉਂਦੇ ਆ ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ,
ਹੂੰ ਸਹੀ ਗੱਲ ਆ। ਇਹ ਥੋੜਾ ਜਿਹਾ ਬੜਾ ਕਾਫ ਦਾ ਜ਼ਿਆਦਾ ਰੁਝਾਨ ਆ ਹਨਾ।
ਬਿਲਕੁਲ, ਬੜਾ ਕਾਫ ਦਾ ਜ਼ਿਆਦਾ ਰੁਝਾਨ ਹੈ। ਮਗਰ ਅੱਜ ਤੁਹਾਨੂੰ ਇੱਕ ਪ੍ਰੋਡਕਟ ਆਪਾਂ ਇਹ ਸੋਹਣਾ ਦੱਸਾਂਗੇ ਜਿਹੜਾ ਸਭ ਤੋਂ ਵੱਡੀ ਅੱਜ ਦੇ ਦਿਨ 'ਚ ਜਿਹੜੀ ਦਿੱਕਤ ਹੈਗੀ ਰਿਪੀਟਰ ਪਸ਼ੂਆਂ ਦੇ ਬਾਰੇ।
ਠੀਕ ਹੈ। ਆਹੋ, ਰਿਪੀਟਰ ਪਸ਼ੂਆਂ ਦੀ ਦਿੱਕਤ ਬਾਹਲੀ ਆ ਹਨਾ।
ਹਾਂਜੀ, ਤੇ ਆਪਣਾ ਜਿਹੜਾ ਜ਼ਮੀਂਦਾਰ ਹੈ, ਕਿਸਾਨ ਵਾਲਾ ਬੰਦਾ ਹੈਗਾ, ਉਹ ਦੋ ਜਾਂ ਤਿੰਨ ਵਾਰ ਟੀਕਾ ਭਰਾ ਕੇ ਦੇਖਦਾ ਜਾਂ ਝੋਟੇ ਕੋਲ ਕਰਾ ਲਈ, ਨਹੀਂ ਰਲਦੀ ਤਾਂ ਫਿਰ ਉਹ ਕਹਿੰਦਾ ਯਾਰ ਵੇਚ ਦਿਓ, ਕੋਈ ਫਾਇਦਾ ਨਹੀਂ ਹੈ, ਅੱਕ ਜਾਂਦਾ।
ਠੀਕ ਹੈ, ਹਾਂਜੀ। ਹੂੰ ਸਹੀ ਗੱਲ ਆ। ਉਹ ਅਗਲਾ ਅੱਕ ਜਾਂਦਾ ਹਨਾ, ਫਿਰ ਕਈ ਵਾਰੀ ਦਾ ਬੜਾ ਵੇਚ ਦਿੰਦਾ, ਕੋਈ ਕੱਟਿਆਂ ਵਾਲਿਆਂ ਨੂੰ ਫੜਾ ਦਿੰਦਾ, ਕੋਈ ਕਿਵੇਂ ਕਰਦਾ ਹਨਾ।
ਬਿਲਕੁਲ ਜੀ।
ਹੂੰ
ਤੇ ਅੱਜ ਆਪਾਂ ਤੁਹਾਨੂੰ ਉਸੀ ਵਾਸਤੇ ਜਾਣਕਾਰੀ ਦੇਵਾਂਗੇ ਜਿਹੜੇ ਹੁਣ ਪਸ਼ੂ ਵਾਰ-ਵਾਰ ਰਿਪੀਟ ਕਰਦੇ ਆ, ਹੀਟ 'ਚ ਨਹੀਂ ਆਉਂਦੇ, ਕੰਸੀਵ ਨਹੀਂ ਕਰਦੇ, ਤੇ ਉਹਨਾਂ ਵਾਸਤੇ ਹੁਣ ਆਪਾਂ ਕੀ ਕਰ ਸਕਦੇ ਹਾਂ ਜਿਸ ਵਾਸਤੇ ਜਿਸ ਕਰਕੇ ਪਸ਼ੂ ਜ਼ਿਆਦਾ ਰੁਕਣ।
ਠੀਕ ਹੈ, ਠੀਕ ਹੈ,
ਜ਼ਿਆਦਾ ਅਗਰ ਪਸ਼ੂ ਸਾਲ ਦਰ ਸਾਲ ਵੀ ਆਊਗਾ, ਸੂਗਾ, ਤੇ ਉਸ ਚੀਜ਼ ਦਾ ਆਪਾਂ ਨੂੰ ਅਲੱਗ ਇਫੈਕਟ ਪਊਗਾ।
ਠੀਕ ਹੈ, ਠੀਕ ਹੈ। ਉਹ ਕਿਸਾਨ ਨੂੰ ਫੇਰ ਹੀ ਫਾਇਦਾ ਹਨਾ, ਵੀ ਹਰ ਸਾਲ ਬੱਚਾ ਆਵੇ ਹਨਾ, ਤੇ ਨਾਲੇ ਦਾ ਫਿਰ ਦੁੱਧ ਆਊਗਾ।
ਬਿਲਕੁਲ, ਤਾਂ ਹੀ ਫਾਇਦਾ ਹੈ ਜੀ ਉਹਦਾ। ਹਾਂਜੀ ਹਾਂਜੀ ਬਿਲਕੁਲ, ਦੁੱਧ ਆਊਗਾ।
ਬਾਕੀ ਜੇ ਪਸ਼ੂ ਵੇਚਣਾ ਤਾਂ ਜੇ ਪਸ਼ੂ ਸੂਊਗਾ ਸਮੇਂ ਤੇ ਹਨਾ, ਫੇਰ ਹੀ ਉਹ ਪੈਸੇ ਵਟਾਊਗਾ ਹਨਾ।
ਹਾਂਜੀ, ਉਹੀ ਗੱਲ ਹੈ ਜੀ। ਹੁਣ ਜੇ ਆਪਣਾ ਪਸ਼ੂ ਵਧੀਆ ਕੁਆਲਿਟੀ ਦਾ ਹੈਗਾ, ਜੇ ਅੱਗੇ ਹੁਣ ਉਹ ਨਵੇਂ ਦੁੱਧ ਨਹੀਂ ਹੋਇਆ ਤੇ ਉਹ ਤਾਂ ਫਿਰ ਕੱਟੂ ਵਾਲੇ 'ਚ ਜਾਊਗਾ ਜੀ।
ਹੂੰ ਸਹੀ ਗੱਲ ਆ।
ਕੱਟੂ ਵਾਲੇ ਕਿੰਨੇ ਕਿੰਨੇ ਦੇ ਦੂਗਾ?
ਹਾਂ, ਉਹ ਕੱਟਣ ਵਾਲਿਆਂ 'ਚ ਹੀ ਜਾਣਾ।
ਤੀਹ ਦੇ ਦੂਗਾ, ਚਾਲੀ ਦੇ ਦੂਗਾ, ਪੰਜਾਹ ਦੇ ਦੂਗਾ।
ਸਹੀ ਗੱਲ ਆ।
ਮਗਰ ਉਹੀ ਡੰਗਰ ਜੇ ਗੱਭਣ ਹੋ ਕੇ ਸੂ ਪਿਆ ਤੇ ਉਹੀ ਪਸ਼ੂ ਦੀ ਕੀਮਤ ਫਿਰ ਦੁੱਗਣੀ ਤਿਗਣੀ ਹੋ ਜਾਊਗੀ ਜੀ ਇੱਥੇ।
ਉਹਦੀ ਕੀਮਤ ਪੈ ਜਾਣੀ ਆ, ਕਦਰ ਪੈਣੀ ਆ, ਨਾਲੇ ਉਹਦੀ ਜਾਨ ਬਚ ਜਾਣੀ ਆ ਹਨਾ।
ਹਾਂ
ਤੇ ਜੇ ਹੁਣ ਉਹ ਫੰਡਰ ਹੋ ਗਿਆ, ਉਹ ਵਿਚਾਰਾ ਨਾਲੇ ਤਾਂ ਉਹਦਾ ਪਾਪ ਆ ਇੱਕ ਤਰ੍ਹਾਂ ਦਾ, ਕਿਉਂਕਿ ਕੱਟਣ ਵਾਲਿਆਂ 'ਚ ਹੀ ਜਾਣਾ, ਤੇ ਨਾਲੇ ਉਹਦੀ ਓਨੀ ਕੀਮਤ ਨਹੀਂ ਮਿਲਣੀ ਹਨਾ।
ਬਿਲਕੁਲ। ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਅੱਜ ਤੁਹਾਨੂੰ ਉਸੀ ਵਾਸਤੇ ਚੀਜ਼ ਦੱਸਦੇ ਹਾਂ ਜੀ, ਜਿਹੜਾ ਪਸ਼ੂ ਵਾਰ-ਵਾਰ ਰਿਪੀਟ ਕਰਦਾ, ਹੀਟ 'ਚ ਨਹੀਂ ਆਉਂਦਾ, ਕੰਸੀਵ ਨਹੀਂ ਕਰਦਾ, ਇਹ ਆਮ ਜੀ ਸਮੱਸਿਆ ਹੁੰਦੀ ਹੈ ਜਿਹੜੇ ਹਰ ਘਰ 'ਚ ਹੈ।
ਹਾਂਜੀ, ਸਹੀ ਗੱਲ ਆ।
ਜੇ ਅਗਰ ਪੰਜ ਪਸ਼ੂ ਹੈਗੇ ਤਾਂ ਤਿੰਨ ਪਸ਼ੂਆਂ 'ਚ ਉਹਦੇ ਘਰ ਹੈਗੀ ਹੈਗੀ।
ਇਹ ਸਮੱਸਿਆ ਇਹ ਸਮੱਸਿਆ ਬਹੁਤ ਜ਼ਿਆਦਾ ਚੱਲ ਰਹੀ ਹੈ ਹੁਣ ਹਨਾ।
ਆਪਾਂ ਉਸੀ ਚੀਜ਼ ਦਾ ਟ੍ਰੀਟਮੈਂਟ ਦੱਸਦੇ ਹਾਂ ਤੁਹਾਨੂੰ, ਉਸ ਚੀਜ਼ ਦਾ ਇਲਾਜ ਦੱਸਦੇ ਹਾਂ ਕੀ ਹੁੰਦੀ ਹੈ।
ਠੀਕ ਆ, ਠੀਕ ਆ,
ਜਿਹੜੇ ਆਪਣੇ ਪਸ਼ੂਆਂ 'ਚ ਪਚਾਸੀ ਪਰਸੈਂਟ ਹੁੰਦੀ ਹੈ ਨਿਊਟ੍ਰੀਸ਼ਨ ਦੀ ਕਮੀ ਹੁੰਦੀ ਹੈ, ਤੇਰਾਂ ਪਰਸੈਂਟ ਉਹਦੇ ਅੰਦਰ ਬੱਚੇਦਾਨੀ 'ਚ ਕੋਈ ਇਨਫੈਕਸ਼ਨ ਹੋਊਗਾ, ਦੋ ਪਰਸੈਂਟ ਹਾਰਮੋਨ ਦੀ ਦਿੱਕਤ ਹੁੰਦੀ ਹੈ। ਇਹ ਆਪਾਂ ਨੂੰ ਨੌਲੇਜ ਹੋਣੀ ਚਾਹੀਦੀ ਜੀ ਇਸ ਚੀਜ਼ ਦੀ, ਤਾਂ ਕਿ ਆਪਣਾ ਜਿਹੜਾ ਫਾਰਮਰ ਹੈ ਉਹਨੂੰ ਵਧੀਆ ਨੌਲੇਜ ਮਿਲੇ, ਉਹ ਐਵੇਂ ਕੱਟਿਆ ਨਾ ਜਾਵੇ ਕਿੱਥੋਂ ਵੀ।
ਠੀਕ ਆ, ਠੀਕ ਆ, ਸਹੀ ਗੱਲ ਆ।
ਤੇ ਹੁਣ ਜਿਹੜਾ ਮੈਂ ਦੱਸ ਰਿਹਾ ਤੁਹਾਨੂੰ ਪ੍ਰੋਡਕਟ, ਇਹ ਹੈ ਗਾਇਮਿਨ ਡੀਪੀ।
ਠੀਕ ਆ। ਅੱਛਾ, ਉਹ ਇਹ ਪ੍ਰੋਡਕਟ ਹੈਗਾ, ਕੀ ਨਾਂ ਤੇ ਆ?
ਹਾਂਜੀ, ਗਾਇਮਿਨ ਡੀਪੀ।
ਗਾਇਮਨ ਡੀਪੀ।
ਹਾਂ, ਇਹਦਾ ਕੰਮ ਰਹੂਗਾ ਜਿਹੜਾ ਪਸ਼ੂ ਬਾਰ-ਬਾਰ ਫਿਰਾਵਟ ਕਰਦਾ, ਹੀਟ 'ਚ ਨਹੀਂ ਆਉਣ ਲੱਗ ਰਿਹਾ, ਲੰਬੀ ਹੀਟ ਕੱਢਦਾ ਜਿਹੜਾ ਪਸ਼ੂ, ਹਾਰਮੋਨ ਇੰਬੈਲੈਂਸ ਹੋਏ ਹੋਏ ਆ ਜਿਹਦੇ, ਤਾਰਾਂ ਸਹੀ ਕਰਦਾ, ਕੰਸੀਵ ਨਹੀਂ ਹੁੰਦਾ ਜੀ।
ਠੀਕ ਆ, ਠੀਕ ਆ, ਠੀਕ ਠੀਕ ਆ। ਹੂੰ ਅੱਛਾ,
ਗੰਨ ਵੀ ਸਹੀ ਕਰੋ ਹੋਣ ਲੱਗ ਰਹੀ ਹੈ ਡਾਕਟਰ ਕੋਲੇ, ਮਗਰ ਅਗਲੀ ਵਾਰ ਦੇਖਦੇ ਹਾਂ ਵੀਹ ਦਿਨ ਚ ਪਸ਼ੂ ਦੁਬਾਰਾ ਹੀਟ 'ਚ ਆ ਗਿਆ, ਜਾਂ ਤਿੰਨ ਮਹੀਨੇ ਬਾਅਦ ਪਸ਼ੂ ਆਪਾਂ ਚੈੱਕ ਕਰਾਉਂਦੇ ਹਾਂ ਜਦੋਂ ਡਾਕਟਰ ਕੋਲੇ, ਤਾਂ ਕਹਿੰਦੇ ਬਈ ਡਾਕਟਰ ਕਹਿੰਦੇ ਖਾਲੀ ਨਿਕਲਿਆ ਜੀ।
ਠੀਕ ਆ। ਖਾਲੀ ਨਿਕਲ ਜਾਂਦਾ ਹਨਾ।
ਹੁਣ ਉੱਥੇ ਆਪਣਾ ਜਿਹੜਾ ਫਾਰਮਰ ਹੈ ਉਹ ਮੱਥਾ ਫੜ ਕੇ ਬਹਿ ਜਾਂਦਾ, ਯਾਰ ਮੈਂ ਤਾਂ ਗੌਰ ਹੀ ਨਹੀਂ ਕਰੀ ਇਹਦੀ।
ਹੂੰ ਸਹੀ ਗੱਲ ਆ।
ਉਹਦੇ ਇਲਾਜ ਵਾਸਤੇ ਇੱਕ ਗਾਇਮਿਨ ਡੀਪੀ
ਮਤਲਬ ਕਿ ਇਹ A to Z repeater ਸਮੱਸਿਆ ਦਾ ਹੱਲ ਆ ਹਨਾ।
ਬਿਲਕੁਲ ਜੀ ਹੱਲ ਆ।
ਠੀਕ ਆ।
ਜੇ ਅਗਰ ਆਪਾਂ ਵੀਰੇ ਆਪਣੇ ਫਾਰਮ 'ਚ ਸੌ ਪਸ਼ੂ ਹੈਗੇ, ਅਗਰ ਰਿਪੀਟ ਕਰਦੇ ਆ, ਮੈਂ ਇੱਕ ਚੀਜ਼ ਤੁਹਾਨੂੰ ਕਲੀਅਰ ਕੱਟ ਕਰਦਾ ਵੀ ਸੌ ਪਸ਼ੂਆਂ ਨੂੰ ਦੇਵੋਗੇ, ਪਹਿਲੀ ਵਾਰ ਚ ਅੱਸੀ ਤੋਂ ਸੱਤਰ ਤੋਂ ਅੱਸੀ ਪਸ਼ੂ ਪਹਿਲੀ ਵਾਰ ਕਨਸੀਵ ਹੁੰਦੇ ਆ, ਜਿਹੜਾ ਮੇਰੇ ਕੋਲ ਇਹਦਾ ਫੀਡਬੈਕ ਆਇਆ, ਪੋਜ਼ਿਟਿਵ ਫੀਡਬੈਕ ਜਿਹਨੂੰ ਆਪਾਂ ਕਹਿੰਦੇ ਆ।
ਹੂੰ ਹਾਂ, ਠੀਕ ਆ। ਠੀਕ ਆ, ਵੀ ਫੀਲਡ ਦੇ ਵਿੱਚ ਜਾਣੀ ਵਰਤਿਆ ਹੋਇਆ, ਇਹਦਾ ਫੀਡਬੈਕ ਆਇਆ ਹੋਇਆ।
ਹਾਂ, ਇੱਥੇ ਹੁਣ ਜਿਵੇਂ ਆਪਾਂ ਮੇਲੇ ਤੇ ਆਏ ਨਾ, ਹੁਣ ਲੋਕ ਸਾਡਾ ਪ੍ਰੋਡਕਟ ਇਹ ਨਹੀਂ ਪੁੱਛਦੇ ਬਈ ਰਿਜ਼ਲਟ ਆਊਗਾ ਨਹੀਂ ਆਊਗਾ, ਆਊਗਾ ਕਹਿੰਦੇ ਚੱਕ ਕੇ ਸਵਾਹ ਬਈ ਝੋਲੇ ਚ ਰਿਜ਼ਲਟ ਤਾਂ ਆਇਆ ਵੀ ਪਿਆ ਯਾਰ।
ਠੀਕ ਆ। ਹੂੰ ਆਹੋ, ਆਪੇ ਟਰਸਟ ਬਣਿਆ ਵਾ ਨਾ, ਜੇ ਚੀਜ਼ ਕੰਮ ਕਰਦੀ ਆ ਫੇਰ ਹੀ ਟਰਸਟ ਬਣਦਾ ਹਨਾ।
ਬਿਲਕੁਲ ਟਰਸਟ ਬਣਿਆ ਹੋਇਆ ਜੀ। ਦੇਖੋ, ਇਹਦੇ ਨਾਲ ਨਾ ਤਾਂ ਆਪਾਂ ਨੂੰ ਕੋਈ ਮਿਨਰਲ ਮਿਕਸਰ ਦੇਣ ਦੀ ਜ਼ਰੂਰਤ ਹੈ।
ਠੀਕ ਆ।
ਇਹ ਕੀੜਿਆਂ ਦੀ ਗੋਲੀ ਦੇ ਕੇ ਡਾਇਮੰਡ ਡੀਪੀ ਸ਼ੁਰੂ ਕਰ ਦਿਓ।
ਠੀਕ ਆ, ਪਹਿਲਾਂ ਪਹਿਲਾਂ ਡਿਵਰਮਿੰਗ ਕਰਨੀ ਆ, ਹੋਰ ਕਿਸੇ ਚੀਜ਼ ਦੀ ਲੋੜ ਨਹੀਂ।
ਹਾਂ, ਡਿਵਰਮਿੰਗ ਕਰਾ
ਠੀਕ ਹੈ।
ਡਿਵਰਮਿੰਗ ਕਰਾ ਕੇ ਡਾਇਮੰਡ ਡੀਪੀ ਸ਼ੁਰੂ ਕਰਤੀ। ਜਦੋਂ ਪਸ਼ੂ ਹੀਟ 'ਚ ਆ ਗਿਆ, ਡਾਕਟਰ ਕੋਲ ਟੀਕਾ ਭਰਾ ਕੇ ਇਹਨੂੰ ਫਿਰ ਕੰਟੀਨਿਊ ਕਰਨੀ ਹੈ।
ਠੀਕ ਹੈ। ਹੂੰ ਠੀਕ ਆ।
ਇੱਕ ਲੀਟਰ ਏਆਈ ਤੋਂ ਪਹਿਲੇ, ਇੱਕ ਲੀਟਰ ਏਆਈ ਤੋਂ ਬਾਅਦ।
ਠੀਕ ਆ, ਇਹ ਮਤਲਬ ਕਿ ਦੋ ਲੀਟਰ ਦੋ ਲੀਟਰ ਦਾ ਕੋਰਸ ਆ, ਵੈਸੇ ਇਹ ਅੱਧਾ ਲੀਟਰ ਹੀ ਆ ਨਾ?
ਇਹ ਅੱਧਾ ਲੀਟਰ ਹੀ ਹੈ।
ਉਹ ਵੈਸੇ ਅੱਧਾ ਇੱਕ ਲੀਟਰ ਦਾ ਕੋਰਸ ਹੀ ਬਣਦਾ ਵੀ, ਜਾਣੀ ਇਹ ਅੱਧਾ ਲੀਟਰ ਹੈਗਾ।
ਇਹ ਇੱਕ ਲੀਟਰ ਹੋ ਗਈ ਵੀਰੇ।
ਇਹ ਅੱਧਾ ਅੱਧਾ ਲੀਟਰ ਹੋ ਗਈ ਇਹ, ਤੇ ਦੋਵਾਂ ਦੋਵਾਂ ਦਾ ਇੱਕ ਲੀਟਰ ਹੋ ਗਿਆ।
ਹਾਂ, ਅੱਧਾ ਅੱਧਾ ਲੀਟਰ, ਇੱਕ ਲੀਟਰ ਹੋ ਗਈ। ਹਾਂ, ਬਿਲਕੁਲ।
ਆਪਾਂ ਇਹ ਦੋ ਵਰਤਨੇ ਆ। ਠੀਕ ਆ, ਦੋਵਾਂ ਦਾ ਕੋਰਸ ਆ, ਮਤਲਬ ਅੱਧਾ ਲੀਟਰ ਦਾ ਆਪਾਂ ਏ ਆਈ ਤੋਂ ਪਹਿਲਾਂ, ਅੱਧਾ ਏ ਆਈ ਤੋਂ ਬਾਅਦ।
ਹਾਂ, ਬਿਲਕੁਲ। ਜੇ ਅਗਰ ਹਾਂ, ਜੇ ਜ਼ਿਆਦਾ ਪਸ਼ੂ ਅੜਿਆ ਹੋਇਆ ਹੈ, ਦਿੱਕਤ ਜ਼ਿਆਦਾ ਕਰਨ ਲੱਗ ਰਿਹਾ ਹੈ, ਤਾਂ ਉਹੀ ਸਿਸਟਮ ਰਹੂਗਾ, ਇੱਕ ਲੀਟਰ ਪਹਿਲੇ, ਇੱਕ ਲੀਟਰ ਬਾਅਦ।
ਠੀਕ ਆ, ਇਹ ਕੋਰਸ ਪੂਰਾ ਕਰ ਦੇਣਾ। ਹੂੰ ਹੂੰ ਠੀਕ ਆ।
ਠੀਕ ਹੈ, ਹੁਣ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ, ਅੱਖ ਮੀਚ ਕੇ ਪ੍ਰੋਡਕਟ ਯੂਜ਼ ਕਰ ਸਕਦੇ ਹੋ।
ਠੀਕ ਆ।
ਜਿਹੜਾ ਆਪਣਾ ਡਾਕਟਰ ਹੈਗੇ ਜਿੱਥੇ ਏਆਈ ਕਰਦੇ ਆ, ਗੰਨ ਕ੍ਰੋਸ ਨਹੀਂ ਹੁੰਦੀ, ਉਹ ਵੀ ਗਾਇਮਨ ਡੀਪੀ ਅੱਖ ਬੰਦ ਕਰਕੇ ਯੂਜ਼ ਕਰ ਸਕਦੇ ਆ।
ਹੂੰ
ਬਹੁਤ ਸਿਰਾ ਪ੍ਰੋਡਕਟ ਹੈ ਜੀ, ਆਪਣੇ ਏਰੀਏ 'ਚ ਚੱਲਦਾ ਵੀ ਖੂਬ ਹੈ।
ਠੀਕ ਆ, ਤੇ ਇਹ ਆਪਾਂ ਦੇਣਾ ਕਿਵੇਂ ਹੈਗਾ?
ਬਈ ਪੰਜਾਹ ਐਮ ਐਲ ਦੀ ਡੋਜ਼ ਰਹੂਗੀ, ਚਾਟ 'ਚ ਦੇ ਦਿਓ, ਚਾਹੇ ਦਲੀਏ 'ਚ ਪਾ ਕੇ ਦੇ ਦਿਓ, ਚਾਹੇ ਸਰਿੰਜ ਭਰ ਕੇ ਮੂੰਹ 'ਚ ਮਾਰ ਦਿਓ,
ਹਾਂ, ਭਾਵੇਂ ਡਾਇਰੈਕਟ ਦੇ ਦਿਓ, ਕਿਵੇਂ ਵੀ ਦੇ ਦੇਗੇ, ਪੇਟ 'ਚ ਜਾਣਾ ਚਾਹੀਦਾ ਮਤਲਬ।
ਉਹਦੇ ਪੇਟ ਜਾਣ ਤੋਂ ਮਤਲਬ। ਹਾਂਜੀ, ਇਹ ਚੀਜ਼ ਰਹੂਗੀ।
ਠੀਕ ਆ।
ਮੈਂ ਕਹਿੰਦਾ ਸਿਰਾ ਪ੍ਰੋਡਕਟ ਹੈ। ਜਿਹੜੇ ਫਾਰਮਰ ਆਪਣੇ ਗਾਵਾਂ ਨੂੰ ਬਾਹਰ ਛੱਡ ਦਿੰਦੇ ਆ, ਗਊਸ਼ਾਲਾ ਛੱਡ ਕੇ ਆਉਂਦੇ ਆ, ਮੈਂ ਇੱਥੇ ਤੱਕ ਵੀ ਦੇਖਿਆ, ਮੈਂ ਕਿਹਾ ਜੀ ਇੱਕ ਵਾਰ ਤੁਸੀਂ ਇੱਕੀ ਦਿਨ ਰੁਕ ਜਾਓ, ਪਿਲਾਓ, ਤੁਹਾਨੂੰ ਲੱਗਦਾ ਬਈ ਨਹੀਂ ਰੁਕਦੀ, ਫਿਰ ਤੁਸੀਂ ਪਿੱਛੇ ਛੱਡ ਕੇ ਆ ਜਿਓ।
ਹੂੰ ਠੀਕ ਆ।
ਮਗਰ ਉਹਨਾਂ ਦੇ ਮੇਰੇ ਕੋਲ ਫੋਨ ਤੇ ਫੀਡਬੈਕ ਆਏ ਨੇ, ਕਹਿੰਦਾ ਭਾਈ ਸਾਹਿਬ ਕਨਸੀਵ ਕਰ ਗਈ ਆਪਣੇ।
ਠੀਕ ਆ। ਆ ਵੀ ਰਿਜ਼ਲਟ ਚੰਗੇ ਮਿਲੇ ਵੇ ਹੈਗੇ।
ਬਿਲਕੁਲ ਜੀ, ਬਿਲਕੁਲ।
ਠੀਕ ਆ, ਤੇ ਕਿੰਨੀ ਦੱਸਿਆ ਸੀ, ਕਿੰਨੇ ਐਮ ਐਲ ਦੇਣਾ ਇਹ
ਪੰਜਾਹ ਐਮ ਐਲ ਜੀ, ਪੰਜਾਹ M L, ਪੰਜਾਹ M L ਪਰ ਡੇ, ਪੰਜਾਹ ਐਮ ਐਲ।
sir ਇੱਕ ਦਿਨ? ਪੰਜਾਹ ਐਮ ਐਲ ਇੱਕ ਵਾਰ ਕੋਈ?
ਹਾਂਜੀ, ਇੱਕ ਵਾਰੀ ਦੇਣਾ।
ਠੀਕ ਆ, ਪੰਜਾਹ ਐਮ ਐਲ ਹੀ ਦੇਣਾ ਹੈਗਾ।
Thank.
ਠੀਕ ਆ, ਤੇ ਮਤਲਬ ਜੇ ਪਸ਼ੂ ਹੀਟ 'ਚ ਨਹੀਂ ਆਉਂਦਾ, ਆਪਾਂ ਇਹ ਤਾਂ ਵੀ ਦੇ ਸਕਦੇ ਹਾਂ।
ਹੀਟ 'ਚ ਨਹੀਂ ਆਉਣ ਲੱਗ ਰਿਹਾ, ਰਿਪੀਟ ਕਰ ਰਿਹਾ ਜਾਂ ਲੰਬੀ ਹੀਟ 'ਚ ਰਹਿ ਰਿਹਾ ਬਸ, ਜਾਂ ਆਪਾਂ ਦੇਖਦੇ ਗੰਨ ਕਰੋਸ ਨਹੀਂ ਹੋ ਰਹੀ, ਉੱਥੇ ਆਪਾਂ ਯੂਜ਼ ਕਰ ਸਕਦੇ ਹਾਂ।
ਹੂੰ ਠੀਕ ਹੈ। ਠੀਕ ਹੈ।
ਇਹਦਾ ਇਹੀ ਕੰਮ ਹੁੰਦਾ ਜੀ। ਮੇਨ ਚੀਜ਼ ਹੁੰਦੀ ਹੈ, ਮੇਨ ਚੀਜ਼ ਹੁੰਦੀ ਹੈ ਜੀ, ਸਾਰੇ ਕੰਮ ਠੀਕ ਹੋਣ ਲੱਗ ਰਿਹਾ, ਮੇਨ ਹੁੰਦਾ ਓਵਰੀ ਤੋਂ ਓਵਾ ਪ੍ਰੋਡਿਊਸ ਨਹੀਂ ਹੁੰਦਾ।
ਠੀਕ ਆ, ਵੀ A to Z ਸਮੱਸਿਆ। ਹਾਂ।
ਜਦੋਂ ਤੱਕ ਓਵਰੀ ਤੋਂ ਓਵਾ ਪ੍ਰੋਡਿਊਸ ਨਹੀਂ ਹੋਊਗਾ, ਆਪਾਂ ਕਿੰਨਾ ਮਰਜ਼ੀ ਜ਼ੋਰ ਲਾਈ ਜਾਈਏ, ਕਿੰਨਾ ਮਰਜ਼ੀ ਸੀਮਨ ਵਧੀਆ ਰੱਖੀ ਜਾਈਏ, ਫਿਰ ਆਪਾਂ ਗਲਤੀ ਕੱਢਦੇ ਹਾਂ ਡਾਕਟਰਾਂ ਦੀ, ਸੀਮਨ ਦੀ, ਉਹਨਾਂ ਦੀ ਕੋਈ ਗਲਤੀ ਹੈ ਨਹੀਂ।
ਹੂੰ
ਜਦੋਂ ਆਪਣੇ ਪਸ਼ੂ 'ਚ ਕਮੀ ਹੋਈ ਤਾਂ ਉਹ ਕੀ ਕਰਨਗੇ?
ਸਹੀ ਗੱਲ ਆ। ਆ ਪਸ਼ੂ 'ਚ ਵੀ ਹੋ ਸਕਦੀ ਆ ਨਾ, ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ।
ਹਾਂ, ਬਿਲਕੁਲ।
ਠੀਕ ਹੈ, ਓਕੇ ਜੀ, ਧੰਨਵਾਦ।